Welcome ਹੈ ਜੀ ਇੱਕ ਹੋਰ ਨਵੇਂ ਦਿਨ ਤੇ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਤਰੀਕ ਹੈਗੀ ਦੋਸਤੋ 26 ਮਈ ਸਾਲ 2025, ਦਿਨ ਸੋਮਵਾਰ ਹੈ। ਸ਼ਾਮ ਦੇ 6 ਵਜੇ ਹੋਏ ਆ। ਆਪਾਂ ਇਸ ਸਮੇਂ ਖੜ੍ਹੇ ਹਾਂ ਜੀ Gurudwara Govind Ghat ਵਿਖੇ। ਆਪਾਂ ਹੇਮਕੁੰਟ ਸਾਹਿਬ ਦੀ ਯਾਤਰਾ ਕਰਕੇ ਆਏ ਹਾਂ ਤੇ ਅੱਜ ਆਪਾਂ ਗੋਬਿੰਦ ਧਾਮ ਤੋਂ ਗੋਬਿੰਦ ਘਾਟ ਨੀਚੇ ਆ ਗਏ ਸੀਗੇ। ਇੱਥੇ ਆ ਕੇ ਆਪਣੇ ਕਮਰੇ ਲਏ ਆ ਤੇ ਆਪਣਾ ਰੁਕਣ ਦਾ ਜਿਹੜਾ ਇੰਤਜ਼ਾਮ ਹੈ ਉੱਥੇ ਹੋ ਗਿਆ। ਤੇ ਹੁਣ ਸ਼ਾਮ ਨੂੰ 6 ਵਜੇ ਆਪਾਂ ਜਿਹੜਾ Gurudwara Govind Ghat ਹੈ ਇੱਥੇ ਸਾਰਾ ਦੇਖਦੇ ਹਾਂ, ਘੁੰਮਦੇ ਹਾਂ। ਸੰਗਤ ਵੀ ਕਾਫੀ ਆ ਰਹੀ ਕਿਉਂਕਿ ਗੁਰਦੁਆਰਾ ਸਾਹਿਬ ਦੀ ਕੱਲ੍ਹ ਓਪਨਿੰਗ ਹੋਈ ਹੈ, ਅੱਜ ਦੂਸਰਾ ਦਿਨ ਹੈ। ਤੇ ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਗੋਬਿੰਦ ਘਾਟ ਦਾ ਜਿਹੜਾ ਮਾਰਕੀਟ ਹੈ, ਪਾਰਕਿੰਗ, ਸਾਰਾ ਆਪਾਂ ਏਰੀਆ ਘੁੰਮਦੇ ਹਾਂ। ਜੇ ਤੁਸੀਂ ਅੱਜ ਇਸ ਵੀਡੀਓ 'ਚ ਪਹਿਲੀ ਵਾਰ ਆਏ, ਵੀਡੀਓ ਨੂੰ ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਇਸ ਸਾਈਡ ਬਣਿਆ ਹੋਇਆ ਜੀ ਗੁਰਦੁਆਰਾ ਸਾਹਿਬ ਦਾ ਨਿਸ਼ਾਨ ਸਾਹਿਬ ਤੇ ਉੱਪਰ ਹੈਗਾ ਦਰਬਾਰ ਸਾਹਿਬ, ਜਿੱਥੇ ਆਪਾਂ ਜਾ ਕੇ ਮੱਥਾ ਟੇਕਦੇ ਹਾਂ ਤੇ ਦਰਸ਼ਨ ਕਰਦੇ ਹਾਂ। ਤੇ ਇਸ ਜਗ੍ਹਾ ਤੋਂ ਗੁਰਦੁਆਰਾ ਸਾਹਿਬ 'ਚ ਅੰਦਰ ਐਂਟਰੀ ਹੋ ਜਾਂਦੀ ਹੈ। ਐਂਟਰੀ ਹੋਣ ਦੇ ਨਾਲ ਹੀ ਇੱਥੇ ਜੋੜਾ ਘਰ ਬਣਿਆ ਹੋਇਆ ਤੇ ਅੱਗੇ ਹੈਗਾ ਲੰਗਰ ਹਾਲ। ਲੰਗਰ ਹਾਲ ਤੋਂ ਉੱਪਰ ਜਾ ਕੇ ਰਿਹਾਇਸ਼ ਵਾਸਤੇ ਕਮਰੇ ਅਤੇ ਹਾਲ ਮਿਲ ਜਾਂਦੇ ਹੈ। ਤੇ ਇੱਥੇ ਜਿੱਥੇ ਆਪਾਂ ਐਂਟਰੀ ਕਰਦੇ ਹਾਂ, ਐਂਟਰੀ ਦੇ ਨਾਲ ਹੀ ਆਪਾਂ ਨੂੰ ਜਿਹੜੇ ਕਮਰੇ ਮਿਲਦੇ ਆ ਉਹ ਗੱਲਬਾਤ ਕਰ ਸਕਦੇ ਹਾਂ। ਤੇ ਨਾਲ ਹੀ ਇੱਥੇ ਪ੍ਰਸ਼ਾਦ ਵਾਸਤੇ ਕਾਊਂਟਰ ਬਣੇ ਹੋਏ ਆ। ਸਾਹਮਣੇ ਇਸ ਸਾਈਡ ਬਣਿਆ ਹੋਇਆ ਜੀ NRI ਯਾਤਰੀ ਨਿਵਾਸ ਸਥਾਨ ਤੇ ਇਹਦੇ ਨਾਲ ਹੀ ਇੱਥੇ ਬਣਿਆ ਹੋਇਆ ਇੱਕ ਗਠੜੀ ਘਰ, ਜਿੱਥੇ ਆਪਾਂ ਆਪਣੇ ਫਾਲਤੂ ਕੱਪੜੇ, ਬੈਗ ਜਿਹੜੀ ਜਮ੍ਹਾਂ ਕਰਵਾ ਦਿੰਦੇ ਆ। ਤੇ ਇਸ ਜਗ੍ਹਾ ਤੋਂ ਗੁਰਦੁਆਰਾ ਸਾਹਿਬ ਦੀ ਐਂਟਰੀ ਹੋ ਜਾਂਦੀ ਹੈ ਤੇ ਇੱਥੇ ਜਿਹੜੇ ਸਾਹਮਣੇ ਕਾਊਂਟਰ ਬਣੇ ਹੋਏ ਆ, ਇੱਥੋਂ ਹੀ ਕਮਰਾ, ਹਾਲ ਮਿਲ ਜਾਂਦਾ ਹੈ। ਬਾਕੀ ਇਸ ਜਗ੍ਹਾ ਤੋਂ ਅੱਗੇ ਜਿਹੜਾ ਹੈ ਗੋਬਿੰਦ ਘਾਟ ਦਾ ਜਿਹੜਾ ਲੋਕਲ ਬਾਜ਼ਾਰ ਹੈ, ਦੁਕਾਨਾਂ ਸ਼ੁਰੂ ਹੋ ਜਾਂਦੀਆਂ ਤੇ ਇੱਥੇ ATM ਦੀ ਫੈਸਿਲਿਟੀ ਵੀ ਹੈਗੀ ਹੈ। ਜੇ ਆਪਾਂ ਨੇ ਕੈਸ਼ ਕਢਵਾਉਣਾ ਤਾਂ ਇੱਥੇ ATM ਨਾਲ ਆਪਾਂ ਕੈਸ਼ ਕਢਵਾ ਸਕਦੇ ਹਾਂ। ਇਹ ਸਾਰਾ ਇੱਥੇ ਬਾਜ਼ਾਰ ਹੈ ਜਿਹੜਾ Gurudwara Govind Ghat। ਇਸ ਜਗ੍ਹਾ ਤੋਂ ਜਿਵੇਂ ਆਹ ਕੱਪੜੇ, ਲੋਅਰਸ, ਟੀ-ਸ਼ਰਟ ਹੋ ਗਈਆਂ, ਇਹ ਮਿਲ ਜਾਂਦੀਆਂ। ਖਾਣ ਪੀਣ ਦਾ ਸਮਾਨ ਜਿਵੇਂ ਕੋਲਡ ਡਰਿੰਕਸ ਹੋ ਗਿਆ, ਇਹ ਆਪਾਂ ਇੱਥੋਂ ਇਹਨਾਂ ਕੋਲੋਂ ਖਰੀਦ ਸਕਦੇ ਹਾਂ। ਤੇ ਜਦੋਂ ਆਪਾਂ ਟਰੈਕ ਸ਼ੁਰੂ ਕਰਨਾ ਜਾਣਾ ਤਾਂ ਇੱਥੇ ਜਿਹੜੀਆਂ ਸੋਟੀਆਂ, ਡੰਡੇ ਇਹ ਵੀ ਜ਼ਰੂਰੀ ਹੁੰਦੀਆਂ, ਉਹ ਵੀ ਇੱਥੇ ਇਹਨਾਂ ਕੋਲੋਂ ਮਿਲ ਜਾਂਦੀਆਂ ਹੈ। 50 ਰੁਪਏ ਇੱਕ ਸੋਟੀ ਦੇ ਲੈਂਦੇ ਆ ਤੇ ਜਿਹੜੀ ਇੱਕ ਥੋੜ੍ਹੀ ਜਿਹੀ ਵਧੀਆ ਕੁਆਲਿਟੀ 'ਚ ਹੈ ਉਹ 100 ਰੁਪਏ ਇੱਕ ਸੋਟੀ ਦਾ ਹੁੰਦਾ ਹੈ। ਬਾਕੀ ਜਿਹੜਾ ਸਮਾਨ ਤੁਸੀਂ ਆ ਦੇਖ ਰਹੇ ਹੋ, ਦੇਖੋ ਖਾਣ ਪੀਣ ਦਾ, ਛਤਰੀਆਂ ਹੋ ਗਈਆਂ, ਰੇਨਕੋਟ ਹੋ ਗਏ, ਇਹ ਸਾਰਾ ਸਮਾਨ ਆਪਾਂ ਇੱਥੋਂ ਟਰੈਕ ਤੇ ਜਾਣ ਲੱਗੇ ਲੈ ਸਕਦੇ ਆ। ਬਾਕੀ ਇੱਥੇ ਜਿਵੇਂ ਕੜੇ ਹੋ ਗਏ, ਆਹ ਹੋ ਗਏ, ਸਾਰਾ ਸਮਾਨ ਜਿਵੇਂ ਪ੍ਰਸ਼ਾਦ ਹੋ ਗਿਆ, ਇਹਨਾਂ ਦੁਕਾਨਾਂ ਤੋਂ ਆਪਾਂ ਵਾਪਸੀ ਵੇਲੇ ਖਰੀਦ ਸਕਦੇ ਹਾਂ। ਜਦੋਂ ਆਪਾਂ ਗੋਬਿੰਦ ਘਾਟ ਤੋਂ ਗੋਬਿੰਦ ਧਾਮ ਜਾਂਦੇ ਹਾਂ ਤਾਂ ਆਪਾਂ ਨੂੰ ਬਹੁਤ ਘੱਟ ਸਮਾਨ ਲੈ ਕੇ ਜਾਣਾ ਹੁੰਦਾ। ਇਸ ਕਰਕੇ ਜੇ ਆਪਾਂ ਨੇ ਕੋਈ ਛੋਟਾ ਬੈਗ ਲੈਣਾ ਹੈ ਤਾਂ ਉਹ ਵੀ ਆਪਾਂ ਇਹਨਾਂ ਦੁਕਾਨਾਂ ਤੋਂ ਇੱਥੇ ਖਰੀਦ ਸਕਦੇ ਹਾਂ ਤੇ ਚੱਪਲਾਂ ਵੀ ਇੱਥੇ ਇਹਨਾਂ ਕੋਲੋਂ ਮਿਲ ਜਾਂਦੀਆਂ ਹੈ। ਇਸ ਤੋਂ ਬਾਅਦ ਅੱਗੇ ਜਿਵੇਂ ਹੋਰ ਦੁਕਾਨਾਂ, ਜਿਵੇਂ ਕੜੇ ਵਗੈਰਾ ਲੈਣੇ ਆ ਤਾਂ ਉਹ ਸਾਰਾ ਸਮਾਨ ਵੀਰ ਉਹਨਾਂ ਕੋਲੋਂ ਮਿਲ ਜਾਂਦਾ। ਫੋਟੋਆਂ ਵਗੈਰਾ ਯਾਦਗਾਰ ਦੇ ਤੌਰ 'ਤੇ ਆਪਾਂ ਫੋਟੋ ਲੈ ਕੇ ਜਾਣੀ ਹੈ ਤਾਂ ਉਹ ਫੋਟੋ ਵੀ ਮਿਲ ਜਾਂਦੀ ਹੈ। ਇਸੇ ਤਰ੍ਹਾਂ ਦੂਜੇ ਪਾਸੇ ਵੀ ਕਾਫੀ ਦੁਕਾਨਾਂ ਲੱਗੀਆਂ ਹੋਈਆਂ। ਸ਼ਾਮ ਨੂੰ 6:15 ਦਾ ਟਾਈਮ ਹੋ ਗਿਆ, ਤਾਂ ਕਰਕੇ ਇਸ ਸਮੇਂ ਲਾਈਟਾਂ ਵੀ ਜਗ ਗਈਆਂ।
ਲਓ ਜੀ, ਇਹ ਹੈਗਾ ਇੱਕ ਛੋਟਾ ਜਿਹਾ ਬਾਜ਼ਾਰ ਗੋਬਿੰਦ ਘਾਟ ਦਾ। ਇੱਕ ਗਲੀ ਦੇ ਵਿੱਚ ਹੀ ਤਕਰੀਬਨ ਸਾਰਾ ਬਾਜ਼ਾਰ ਬਣਿਆ ਹੋਇਆ, ਜਿੱਥੇ ਸਾਰਾ ਸਮਾਨ ਤਕਰੀਬਨ ਮਿਲ ਜਾਂਦਾ। ਪੰਜਾਬ ਤੋਂ ਹੀ ਤਕਰੀਬਨ ਜਿਹੜੇ ਵੀਰ ਹੈ ਉਹਨਾਂ ਦੀਆਂ। ਕੀ ਹਾਲ ਹੈ ਵੀਰ ਜੀ? ਵਧੀਆ ਜੀ। ਤਕਰੀਬਨ ਪੰਜਾਬ ਤੋਂ ਹੀ ਹੈ ਜ਼ਿਆਦਾਤਰ ਜਿਹੜੇ ਵੀਰ ਹੈ ਜਿਨ੍ਹਾਂ ਦੀਆਂ ਦੁਕਾਨਾਂ ਇੱਥੇ ਲੱਗੀਆਂ। ਹਰ ਸਾਲ ਮਤਲਬ ਜਦੋਂ ਸ਼ੁਰੂ ਹੁੰਦਾ ਓਪਨਿੰਗ ਟਾਈਮ ਇੱਥੇ ਲਗਾ ਲੈਂਦੇ ਆ। ਲਓ ਜੀ, ਖਾਣ ਪੀਣ ਦਾ ਇੰਤਜ਼ਾਮ ਵੀ ਇੱਥੇ ਹੈਗਾ। ਜੇ ਕਿਸੇ ਨੇ ਗੁਰਦੁਆਰਾ ਸਾਹਿਬ 'ਚ ਲੰਗਰ ਨਹੀਂ ਛਕਣਾ ਤਾਂ ਇੱਥੇ ਪੰਜਾਬੀ ਫੈਮਿਲੀ ਰੈਸਟੋਰੈਂਟ ਦੇ ਨਾਮ ਤੋਂ ਵੀ ਇੱਕ ਢਾਬਾ ਬਣਿਆ ਹੋਇਆ ਹੈ, ਜਿੱਥੇ ਪੰਜਾਬੀ ਖਾਣਾ ਜਾਂ ਕੁਝ ਫਾਸਟ ਫੂਡ ਦਾ ਸਮਾਨ ਖਾਣ ਨੂੰ ਮਿਲ ਜਾਂਦਾ ਹੈ। ਅੱਗੇ ਹੁਣ ਆਪਾਂ ਪਹੁੰਚ ਗਏ ਜੀ ਕਾਰ ਪਾਰਕਿੰਗ ਦੇ ਵਿੱਚ। ਇੱਥੋਂ ਤੱਕ ਬਾਜ਼ਾਰ ਹੈ ਜਿਹੜਾ ਖਤਮ ਹੋ ਜਾਂਦਾ, ਇੱਕ ਛੋਟਾ ਜਿਹਾ ਬਾਜ਼ਾਰ ਹੈ। ਆਲਮੋਸਟ ਸਾਰਾ ਸਮਾਨ ਜਿਹੜਾ ਜ਼ਰੂਰਤ ਵਾਲਾ ਹੁੰਦਾ ਇੱਥੇ ਮਿਲ ਜਾਂਦਾ ਹੈ। ਇਹ ਇੱਥੇ ਬਣੀ ਹੋਈ ਹੈ ਜੀ ਕਾਰ ਪਾਰਕਿੰਗ, ਜਿਹਦੀ ਫੀਸ ਹੈਗੀ 600 ਰੁਪਏ ਇੱਕ ਗੱਡੀ ਦੀ। ਤੇ ਜੇ ਆਪਾਂ ਗੱਲ ਕਰੀਏ ਟੂ ਵੀਲਰ ਦੀ, ਟੂ ਵੀਲਰ ਦੀ ਪਾਰਕਿੰਗ ਦੀ 300 ਰੁਪਏ ਫੀਸ ਹੈ। ਬਾਕੀ ਆ ਪਿੱਛੇ ਸਾਰੇ ਪਹਾੜ ਦਿਖ ਰਹੇ, ਪਹਾੜਾਂ ਦੀ ਬਿਲਕੁਲ ਜੜ੍ਹਾਂ ਵਿੱਚ ਹੀ ਇਹ ਜਿਹੜਾ ਗੋਬਿੰਦ ਘਾਟ ਹੈ ਜਗ੍ਹਾ ਬਣੀ ਹੋਈ ਹੈ। ਸਾਰੀਆਂ ਦੁਕਾਨਾਂ ਦੇਖੋ ਇਸ ਸਾਈਡ ਹੈ, ਆਪਾਂ ਇਸ ਸਾਈਡ ਤੋਂ ਆਏ ਹਾਂ। ਪਿੱਛੇ ਵੀ ਜਿਹੜੇ ਆਪਾਂ ਨੂੰ ਸਾਰੇ ਉੱਚੇ ਪਹਾੜ ਦਿਖ ਰਹੇ ਹੈ ਤੇ ਉਸ ਸਾਈਡ ਗੁਰਦੁਆਰਾ ਸਾਹਿਬ ਰਹਿ ਗਿਆ ਪਿੱਛੇ। ਸਾਲ 2013 ਚ ਉੱਤਰਾਖੰਡ 'ਚ ਜਦੋਂ ਪਾਣੀ ਦਾ ਕਾਫੀ ਕਰੋਪ ਆਇਆ ਸੀਗਾ ਤਾਂ ਇੱਥੇ ਵੀ ਕਾਫੀ ਨੁਕਸਾਨ ਹੋਇਆ ਸੀਗਾ। ਇਹ ਹੁਣ ਆਪਾਂ ਪਿੱਛੇ ਕਾਰ ਪਾਰਕਿੰਗ ਦੇ ਨਾਲ ਜਿਹੜੀ ਇੱਕ ਬਿਲਡਿੰਗ ਆ ਦੇਖ ਰਹੇ ਹਾਂ ਸਾਰਾ, ਦੇਖੋ ਹਲੇ ਵੀ ਉਹ ਮਤਲਬ ਨੁਕਸਾਨ ਜਿਹੜਾ ਇੱਥੇ ਸ਼ੋਅ ਹੋ ਰਿਹਾ ਹੈ ਕਿ ਕਿਸ ਤਰ੍ਹਾਂ ਪਾਣੀ ਨੇ ਕਾਫੀ ਤੋੜ ਭੰਨ ਕਰੀ ਹੈ ਤੇ ਕਾਫੀ ਗੱਡੀਆਂ ਜਿਹੜੀਆਂ ਕਾਰ ਪਾਰਕਿੰਗ ਦੇ ਵਿੱਚ ਸੀਗੀਆਂ ਪਾਣੀ ਦੇ ਵਿੱਚ ਹੜ ਗਈ ਸੀਗੀਆਂ। ਆਹ ਸਾਰੀਆਂ ਗੱਡੀਆਂ ਲੱਗੀਆਂ ਹੋਈਆਂ ਜੀ ਕਾਰ ਪਾਰਕਿੰਗ ਦੇ ਵਿੱਚ, ਕੁਝ ਪਰਸਨਲ ਗੱਡੀਆਂ ਵੀ ਹੈ, ਕੁਝ ਟੈਕਸੀ ਨੰਬਰ ਵੀ ਹੈਗੇ ਆ। ਤਾਂ 600 ਰੁਪਏ ਪਾਰਕਿੰਗ ਦੀ ਫੀਸ ਤੁਹਾਨੂੰ ਦੱਸਿਆ ਕਿ ਜਿਵੇਂ ਇੱਥੇ ਲੱਗਦੀ ਹੈ, ਤੇ 600 ਰੁਪਏ ਦੇ ਕੇ ਆਪਾਂ ਇੱਥੇ ਗੱਡੀ ਪਾਰਕਿੰਗ 'ਚ ਖੜਾ ਸਕਦੇ ਹਾਂ। ਉਸ ਤੋਂ ਬਾਅਦ ਨਾਲ ਲੱਗਦੀ ਨੇੜੇ ਹੀ ਆਪਾਂ ਜਿਹੜਾ ਹੈ ਨਵਾਂ ਪੁਲ ਬਣਿਆ ਉਹ ਵੀ ਦੇਖ ਲੈਂਦੇ ਹਾਂ। ਤੇ ਇੱਥੇ ਕਿਸੇ ਨੇ ਸਾਨੂੰ ਦੱਸਿਆ ਕਿ ਲਗਭਗ 33 ਕਰੋੜ ਰੁਪਏ ਦਾ ਜਿਹੜਾ ਬਜਟ ਹੈ, ਖਰਚਾ ਇਸ ਪੁਲ ਤੇ ਲੱਗ ਜਾਣਾ ਬਣਨ ਨੂੰ। ਤਾਂ ਸਾਹਮਣੇ ਹੁਣ ਜਿਹੜਾ ਆਪਾਂ ਦੇਖ ਰਹੇ ਹਾਂ ਸਾਰਾ ਨਵਾਂ ਪੁਲ ਹੈ, ਤੇ ਇੱਥੋਂ ਪੁਲ ਤੋਂ ਆਪਾਂ ਨੂੰ ਪੈਦਲ ਜਾਣਾ ਪੈਂਦਾ ਥੋੜ੍ਹਾ ਜਿਹਾ, ਉਸ ਦਾ ਜਿਹੜਾ ਰਸਤਾ ਜਾ ਰਿਹਾ, ਤੇ ਗੱਡੀਆਂ ਫਿਰ ਆਪਾਂ ਨੂੰ ਉਹ ਉੱਥੇ ਜਾ ਕੇ ਮਿਲਦੀਆਂ ਹੈ। ਇਹ ਪੁਲ ਪਾਰ ਕਰਕੇ ਥੋੜ੍ਹਾ ਜਿਹਾ ਪੈਦਲ ਰਸਤਾ ਜਾ ਕੇ ਉੱਪਰ ਗੱਡੀਆਂ ਖੜੀਆਂ, ਉਹ ਗੱਡੀਆਂ 50 ਰੁਪਏ ਇੱਕ ਜਣੇ ਦਾ ਲੈਂਦੀਆਂ ਤੇ 4 ਕਿਲੋਮੀਟਰ ਤੱਕ ਅੱਗੇ ਲੈ ਕੇ ਜਾਂਦੀਆਂ। ਫਿਰ 4 ਕਿਲੋਮੀਟਰ ਤੋਂ 10 ਕਿਲੋਮੀਟਰ ਗੋਬਿੰਦ ਧਾਮ ਤੱਕ ਪੈਦਲ ਰਸਤਾ ਟਰੈਕ ਉਹ ਤੁਰ ਕੇ ਜਾਣਾ ਪੈਂਦਾ ਹੈ। ਇਹਦੇ ਨੀਚੇ ਵੀ ਹੁਣ ਆਪਾਂ ਜਿਵੇਂ ਦੇਖ ਰਹੇ ਹਾਂ, ਦੇਖੋ ਆਹ ਸਾਰੀ ਮੋਟਰਸਾਈਕਲ ਪਾਰਕਿੰਗ ਦੀ ਜਗ੍ਹਾ ਬਣੀ ਹੋਈ ਹੈ। ਨੀਚੇ ਸਾਰੇ ਆਹ ਨਦੀ ਦੇ ਕਿਨਾਰੇ ਮੋਟਰਸਾਈਕਲ ਲੱਗੇ ਹੋਏ ਆ। ਇਹ ਸਾਰੀ ਨੀਚੇ ਹੈਗੀ ਮੋਟਰਸਾਈਕਲ ਦੀ ਪਾਰਕਿੰਗ, ਬਾਕੀ ਉੱਪਰ ਸਾਰੀ ਆਹ ਕਾਰਾਂ ਦੀ ਪਾਰਕਿੰਗ ਹੈ। ਉਹ ਪੁਰਾਣਾ ਪੁਲ ਹੈ, ਜਿਵੇਂ ਤੁਹਾਨੂੰ ਵੀਡੀਓ 'ਚ ਦਿਖ ਰਿਹਾ ਕਿ ਪੁਰਾਣਾ ਪੁਲ ਹੈ ਜਿਹੜਾ ਟੁੱਟ ਗਿਆ। ਇਹ 2-3 ਮਹੀਨੇ ਪਹਿਲਾਂ ਜਿਵੇਂ ਆਪਾਂ ਖਬਰਾਂ ਸੁਣੀਆਂ, ਉਹਨਾਂ ਦੇ ਵਿੱਚ ਦਿਖਾਇਆ ਗਿਆ ਕਿ ਪੁਲ ਟੁੱਟ ਗਿਆ, ਸਾਰਾ ਉੱਥੋਂ ਟੁੱਟਿਆ ਹੋਇਆ ਪੁਲ। ਤੇ ਪਹਿਲਾਂ ਜਿਹੜੀ ਗੱਡੀ ਸੀਗੀਆਂ ਪੁਲ ਤੋਂ ਇਸ ਸਾਈਡ ਤੱਕ ਉੱਥੇ ਤੱਕ ਆ ਜਾਂਦੀ ਸੀਗੀਆਂ, ਉੱਥੋਂ ਹੀ ਸੰਗਤ ਨੂੰ ਬਿਠਾ ਕੇ ਫਿਰ 50 ਰੁਪਏ ਖਰਚਾ ਲੈ ਕੇ 4 ਕਿਲੋਮੀਟਰ ਲੈ ਜਾਂਦੀ ਸੀਗੀਆਂ। ਬਾਕੀ ਉੱਪਰ ਤੁਸੀਂ ਪਹਾੜ ਦੇਖ ਸਕਦੇ ਹੋ, ਬਿਲਕੁਲ ਉੱਚੇ ਸਿੱਧੇ ਪਹਾੜ ਹੈ। ਪਹਾੜਾਂ ਦੀ ਉਚਾਈ ਇੱਥੇ ਕਾਫੀ ਜ਼ਿਆਦਾ ਹੈ।
ਇਸ ਜਗ੍ਹਾ ਤੋਂ ਥੋੜ੍ਹੀ ਦੂਰੀ ਤੇ ਹੀ ਹੈਲੀਪੈਡ ਬਣਿਆ ਹੋਇਆ ਹੈ। ਹੈਲੀਪੈਡ ਜਿੱਥੋਂ ਜਿਹੜੇ ਯਾਤਰੀ ਹੈ ਹੈਲੀਕਾਪਟਰ ਰਾਹੀਂ ਗੋਬਿੰਦ ਧਾਮ ਤੱਕ ਜਾਂਦੇ ਹੈ ਤੇ ਅਪ ਡਾਊਨ ਦਾ 10,000 ਦੇ ਲਗਭਗ ਕੁਝ ਖਰਚਾ ਹੁੰਦਾ ਉਹਨਾਂ ਦਾ। ਕੈਸ਼ ਆਨਲਾਈਨ ਦੋਨੋਂ ਤਰ੍ਹਾਂ ਹੋ ਜਾਂਦਾ ਹੈ। ਕੁਝ ਸੰਗਤ ਹੈ ਜਿਹੜੀ ਆਪਣੇ ਪਰਸਨਲ ਸਾਧਨਾਂ ਤੇ ਆਉਂਦੀ ਹੈ, ਮੋਟਰਸਾਈਕਲਾਂ ਤੇ ਆਉਂਦੀ ਹੈ, ਤਾਂ ਉਹ ਇਸ ਟਾਈਮ ਵਾਪਸੀ ਕਰ ਲੈਂਦੀ ਹੈ, ਕਿਉਂਕਿ ਇਸ ਟਾਈਮ ਸ਼ਾਮ ਨੂੰ ਟ੍ਰੈਫਿਕ ਘੱਟ ਹੁੰਦਾ ਤੇ ਰਾਤ ਨੂੰ 12-1 ਵਜੇ ਤੱਕ ਉਹ ਰਿਸ਼ੀਕੇਸ਼ ਤੱਕ ਪਹੁੰਚ ਜਾਂਦੇ ਹੈ। ਬਾਕੀ ਆ ਕਾਰ ਪਾਰਕਿੰਗ ਨਾਲ ਪਿੱਛੇ ਜਿਹੜੇ ਪਹਾੜ ਹੈ ਨਾ, ਇੱਥੋਂ ਪੱਥਰ ਗਿਰਨ ਦਾ ਖਤਰਾ ਹੁੰਦਾ ਹੈ ਤੇ ਉਹਨਾਂ ਦੀ ਪ੍ਰੋਟੈਕਸ਼ਨ ਵਾਸਤੇ ਕੁਝ ਇਸ ਤਰ੍ਹਾਂ ਕਰਕੇ ਇਹਨਾਂ ਨੇ ਬਣਾਇਆ ਹੁੰਦਾ ਹੈ। ਇੱਕ ਇੱਥੇ ਲੋਕਲ ਲੋਕਾਂ ਵਾਸਤੇ ਛੋਟਾ ਜਿਹਾ ਪੁਲ ਇੱਕ ਹੋਰ ਬਣਾਇਆ ਹੋਇਆ ਹੈ, ਉਹ ਵੀ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਸਾਹਮਣੇ ਦੇਖੋ ਨਦੀ ਚੱਲ ਰਹੀ ਹੈ, ਨਦੀ ਦੇ ਨਾਲ ਹੀ ਜਿੱਥੇ ਉਹ ਪੀਲੇ ਰੰਗ ਦਾ ਆਪਾਂ ਨੂੰ ਦਿਖ ਰਿਹਾ ਇੱਕ ਛੋਟਾ ਜਿਹਾ ਪੁਲ ਹੈ ਤੇ ਜਿਹੜਾ ਪੁਲ ਇਹ ਕਾਰ ਪਾਰਕਿੰਗ ਦੇ ਨੇੜੇ ਬਣਿਆ ਹੋਇਆ ਬਿਲਕੁਲ। ਇੱਥੋਂ ਵੀ ਇੱਕ ਰਸਤਾ ਚਲੇ ਜਾਂਦਾ ਇਸ ਤਰ੍ਹਾਂ ਕਰਕੇ, ਉਹ ਉੱਧਰੋਂ ਟਰੈਕ ਘੁੰਮ ਕੇ ਦੁਬਾਰਾ ਫਿਰ ਉਹ ਜਿੱਥੇ ਨਵਾਂ ਪੁਲ ਹੈ ਨਾ, ਨਵੇਂ ਪੁਲ ਵਾਲੇ ਰਸਤੇ ਨੂੰ ਕਨੈਕਟ ਹੋ ਜਾਂਦਾ ਹੈ। ਬਾਕੀ ਉੱਥੇ ਉਹ ਗੱਡੀਆਂ ਖੜ੍ਹੀਆਂ, ਗੱਡੀਆਂ 'ਚੋਂ ਬੈਠ ਕੇ ਜਿਹੜਾ ਪੁਲ ਨਾਲ ਪਿੰਡ ਹੈ ਇਸ ਸਾਈਡ ਰਹਿ ਜਾਂਦਾ ਅੱਗੇ ਇਹਨਾਂ ਪਹਾੜਾਂ ਵੱਲ। ਉੱਪਰ ਪਹਾੜਾਂ 'ਤੇ ਧੁੱਪ ਦਿਖ ਰਹੀ ਹੈ ਆਪਾਂ ਨੂੰ। ਰਿਸ਼ੀਕੇਸ਼ ਤੋਂ ਜੇ ਆਪਾਂ ਸ਼ੇਅਰਿੰਗ ਟੈਕਸੀ 'ਚ ਆਉਣਾ ਤਾਂ ਆਪਾਂ ਨੂੰ ਗੋਬਿੰਦ ਘਾਟ ਤੱਕ ਕਾਫੀ ਜਿਹੜੀ ਆਪਸ਼ਨ ਹੈਗੀ, ਸ਼ੇਅਰਿੰਗ ਟੈਕਸੀ ਮਿਲ ਜਾਂਦੀ ਆ ਤੇ 1000 ਰੁਪਿਆ ਇੱਕ ਜਣੇ ਦਾ ਉਹ ਲੈਂਦੇ ਆ। ਤੇ ਸਾਰੀ ਸੰਗਤ ਹੁਣ ਪਹੁੰਚ ਰਹੀ ਹੈ ਦੇਖੋ ਪੰਜਾਬ ਤੋਂ ਅਲੱਗ-ਅਲੱਗ ਜਗ੍ਹਾ ਤੋਂ। ਇੱਥੇ ਪਾਰਕਿੰਗ 'ਚ ਦੋ ਰਸਤੇ ਲੰਘ ਜਾਂਦੇ, ਇੱਕ ਤਾਂ ਆਹ ਟੂ ਵੀਲਰ ਵਾਸਤੇ ਲੰਘ ਜਾਂਦਾ ਉੱਪਰ ਨੂੰ ਤੇ ਬਾਕੀ ਨੀਚੇ ਜਾ ਕੇ ਜਿਹੜਾ ਹੈਗਾ ਵੱਡੀਆਂ ਗੱਡੀਆਂ ਜਿਹੜੀਆਂ ਟਰੈਵਲਰ ਹੈ ਉਹਨਾਂ ਵਾਸਤੇ ਆ ਨੀਚੇ ਰਸਤਾ ਲੰਘ ਜਾਂਦਾ ਹੈ ਵੱਡੀਆਂ ਗੱਡੀਆਂ ਵਾਸਤੇ। ਬਾਕੀ ਆ ਸਾਰੇ ਉੱਚੇ ਪਹਾੜ ਹੈ ਜਿਹੜੇ ਇਸ ਸਾਈਡ ਬਣੇ ਹੋਏ, ਨਾਲ ਵਗ ਰਹੀ ਹੈ ਨਦੀ ਤੇ ਇਸ ਸਾਈਡ ਬਣਿਆ ਹੋਇਆ ਜੀ ਹੈਲੀਪੈਡ ਦਾ ਜਿਹੜਾ ਇੱਕ ਪੁਆਇੰਟ ਬਣਿਆ ਹੋਇਆ। ਇਸ ਜਗ੍ਹਾ ਤੋਂ ਉੱਪਰ ਜਾ ਕੇ ਹੈਲੀਪੈਡ ਇੱਥੇ ਰੁਕਦਾ ਹੈ ਤੇ ਇਸ ਜਗ੍ਹਾ ਤੋਂ ਚੱਲਦਾ ਹੈ ਤਕਰੀਬਨ ਜਿਹੜਾ 10 ਕਿਲੋਮੀਟਰ ਦਾ ਗੋਬਿੰਦ ਘਾਟ ਤੋਂ ਗੋਬਿੰਦ ਧਾਮ ਤੱਕ ਹੈ ਦੂਰੀ 10 ਕਿਲੋਮੀਟਰ ਹੈ, ਉਹਨੂੰ 2.5, 3 ਜਾਂ 4 ਕੁ ਮਿੰਟ ਦਾ ਸਮਾਂ ਇਹ ਲਾਉਂਦਾ ਹੈ। ਯਾਤਰਾ ਸ਼੍ਰੀ ਹੇਮਕੁੰਟ ਸਾਹਿਬ ਲੰਗਰ ਸੇਵਾ। ਸੰਗਤ ਹਲੇ ਵੀ ਆ ਰਹੀ, ਦੇਖ ਲਓ, ਸ਼ਾਮ ਦੇ 7 ਕੁ ਵਜੇ ਦਾ ਸਮਾਂ ਹੋ ਗਿਆ, ਹਲੇ ਵੀ ਜਿਹੜੀ ਸੰਗਤ ਹੈ ਮੋਟਰਸਾਈਕਲਾਂ ਤੇ ਪਹੁੰਚ ਰਹੀ ਹੈ, ਜਿਨ੍ਹਾਂ ਨੇ ਸਵੇਰੇ ਉੱਪਰ ਜਾਣਾ ਦਰਸ਼ਨ ਕਰਨ ਵਾਸਤੇ ਹੇਮਕੁੰਟ ਸਾਹਿਬ।